ਸਤਿ ਸ਼੍ਰੀ ਅਕਾਲ, ਮੈਂ ਹਾਂ Satinder Satti ਔਰ ਮੈਂ ਹਾਂ ਇਸ ਟਾਈਮ ਆਸਟ੍ਰੇਲੀਆ ਸਿਡਨੀ ਦੇ ਵਿੱਚ। ਮੇਰੇ ਪਿੱਛੇ ਹੈ ਹਾਰਬਰ ਬ੍ਰਿਜ ਔਰ ਇੱਕ ਸਾਈਡ ਤੇ ਹੈ ਓਪਰਾ ਹਾਊਸ। ਮੈਂ ਨਾ ਇੱਥੇ ਕਾਫੀ ਸ਼ਾਪ 'ਚ ਬੈਠੀ ਸੀ, ਇੱਕ ਕਿਸੇ ਨਾਲ ਮੇਰੀ ਮੁਲਾਕਾਤ ਹੋਈ ਤੇ ਮੈਨੂੰ ਨਾ ਇੱਕ ਬੜੀ ਅੱਛੀ ਗੱਲ ਲੱਗੀ, ਮੈਂ ਕਿਹਾ ਤੁਹਾਡੇ ਨਾਲ ਸਾਂਝੀ ਕਰਾਂ। ਉਹ ਇੱਕ ਮੈਨੂੰ ਗੋਰੀ ਕੱਲ੍ਹ ਮਿਲੀ ਤੇ ਉਸਨੇ ਮੈਨੂੰ ਕਿਹਾ, ਮੈਂ ਕਿਹਾ ਵੀ ਤੂੰ ਘੁੰਮਣ ਆਈ ਹੈ? ਕਹਿੰਦੀ ਨਹੀਂ, ਮੈਂ US ਤੋਂ ਆਈ ਹਾਂ ਇੱਥੇ ਸਿਡਨੀ 'ਚ ਘੁੰਮਣ ਦੇ ਲਈ। ਕਹਿੰਦੀ ਮੈਂ ਵਰਲਡ ਟੂਰ ਕਰ ਰਹੀ ਹਾਂ। ਮੈਂ ਕਿਹਾ ਵੀ ਅੱਛਾ, ਤੂੰ ਇਕੱਲੀ ਕਰ ਰਹੀ ਹੈ, ਤੇਰੀ ਫੈਮਿਲੀ ਕਿੱਥੇ ਹੈ? ਕਹਿੰਦੀ ਮੇਰਾ ਹੁਣੇ ਹੁਣੇ ਡਿਵੋਰਸ ਹੋਇਆ, ਦੋ ਬੱਚੇ ਨੇ, ਮੇਰਾ ਹਸਬੈਂਡ ਬੱਚੇ ਲੈ ਕੇ ਚਲਾ ਗਿਆ। ਮੈਂ ਕਿਹਾ ਅੱਛਾ, ਤੇ ਮੈਂ ਕਿਹਾ ਫਿਰ ਤੂੰ ਕਿਵੇਂ ਸੋਚਿਆ ਇੰਨੇ ਦੁੱਖ ਦੀ ਘੜੀ ਦੇ ਵਿੱਚ ਕਿ ਮੈਂ ਵਰਲਡ ਟੂਰ ਕਰਦੀ ਹਾਂ? ਕਹਿੰਦੀ ਕਿ ਜਦੋਂ ਇਹ ਸਭ ਕੁਝ ਹੋਇਆ ਨਾ ਕਿ 15 ਸਾਲ ਦਾ ਮੇਰਾ ਰਿਲੇਸ਼ਨ ਸੀ ਜਦੋਂ ਟੁੱਟਿਆ, ਤੇ ਕਹਿੰਦੀ ਮੈਨੂੰ ਕਈ ਵਾਰੀ ਇਉਂ ਲੱਗਦਾ ਸੀਗਾ ਕਿ ਮੈਂ ਮਰ ਜਾਵਾਂਗੀ, ਮੈਨੂੰ ਸਾਹ ਨਹੀਂ ਆਏਗਾ। ਕਹਿੰਦੀ ਮੈਂ ਉਦੋਂ ਇੱਕ ਦਿਨ ਬੈਠੇ ਬੈਠੇ ਨਾ ਸੋਚਿਆ ਕਿ ਮੇਰੇ ਕੋਲ ਦੋ ਚੋਇਸਸ ਨੇ, ਜਾਂ ਤੇ ਮੈਂ ਹੁਣ ਇਸੇ ਜਗ੍ਹਾ ਦੇ ਵਿੱਚ ਬੈਠੀ ਬੈਠੀ ਕਿਸੇ ਦਿਨ ਡਿਪਰੈਸ਼ਨ ਦੇ ਵਿੱਚ ਮਰ ਜਾਵਾਂ, ਤੇ ਜਾਂ ਫਿਰ ਮੈਂ ਰੱਬ ਦੀ ਬਣਾਈ ਹੋਈ ਕੁਦਰਤ ਨੂੰ ਮੈਂ ਇਹ ਦੇਖਾਂ ਕਿ ਪਰਮਾਤਮਾ ਨੇ ਮੇਰੇ ਲਈ ਜ਼ਿੰਦਗੀ 'ਚ ਹੋਰ ਕੁਝ ਕੀ ਲਿਖਿਆ ਹੈ ਤੇ ਕਿੰਨੀ ਸੋਹਣੀ ਉਹਦੀ ਕੁਦਰਤ ਹੈ, ਉਸ ਦੇ ਨਜ਼ਾਰੇ ਮੈਂ ਜ਼ਰੂਰ ਦੇਖਾਂ ਤੇ ਮੈਨੂੰ ਇਹ ਲੱਗੇਗਾ ਮੈਂ ਪਰਮਾਤਮਾ ਨੂੰ ਬਹੁਤ ਕੋਲੋਂ ਦੇਖਿਆ। ਕਹਿੰਦੀ ਮੇਰੇ ਲਈ ਬੜਾ ਔਖਾ ਸੀ ਜਦੋਂ ਮੈਂ ਟਰੈਵਲ ਕਰਨਾ ਸ਼ੁਰੂ ਕੀਤਾ ਤੇ ਮੇਰਾ ਦਿਲ ਨਹੀਂ ਸੀ ਕਰਦਾ, ਮੇਰੇ ਕੋਲ ਪੈਸੇ ਨਹੀਂ ਸੀ, ਜੌਬ ਨਹੀਂ ਸੀ। ਕਹਿੰਦੀ ਪਰ ਜਦੋਂ ਮੈਂ ਇੱਕ ਵਾਰੀ ਘਰੋਂ ਨਿਕਲ ਆਈ ਨਾ ਤੇ ਰਸਤੇ ਬਣਦੇ ਗਏ, ਤੇ ਕਹਿੰਦੀ ਵੀ ਉਹ ਦੁੱਖ ਦੇ ਨਾਲ ਇੱਕ ਤੇ ਮੈਂ ਹਰ ਰੋਜ਼ ਲੜਨਾ ਮੇਰੇ ਲਈ ਸੌਖਾ ਹੋ ਗਿਆ, ਇੱਕ ਜਦੋਂ ਮੈਂ ਪਰਮਾਤਮਾ ਦੇ ਬਣਾਏ ਅਜੂਬੇ ਦੇਖਦੀ, ਲੋਕਾਂ ਨਾਲ ਗੱਲਾਂ ਕਰਦੀ, ਤੇ ਮੈਨੂੰ ਆਪਣੇ ਦੁੱਖ ਨਾਲ ਲੜਨ ਦੀ ਤਾਕਤ ਵੱਡੀ ਹੋ ਗਈ। ਦੁੱਖ ਨਹੀਂ ਮੇਰਾ ਘਟਿਆ ਕਹਿੰਦੀ, ਲੇਕਿਨ ਮੇਰੇ 'ਚ ਤਾਕਤ ਡਬਲ ਹੋ ਗਈ। ਮੈਂ ਉਸ ਗੱਲ ਤੋਂ ਇੱਕ ਗੱਲ ਦਾ ਨਤੀਜਾ ਕੱਢਿਆ ਕਿ ਜਦੋਂ ਤੁਹਾਡੇ ਤੇ ਕੋਈ ਵੀ ਕਿਸੇ ਤਰ੍ਹਾਂ ਦਾ ਦੁੱਖ ਆਣਾ, ਜਦੋਂ ਅਸੀਂ ਜੀਵਨ 'ਚ ਆ ਤੇ ਦੁੱਖ ਤੇ ਆਣਾ ਹੀ ਹੈ, ਰਿਸ਼ਤਿਆਂ 'ਚ ਵੀ, ਔਰ ਇਹ ਤੋਂ ਵੱਡਾ ਰਿਸ਼ਤਾ ਤੇ ਕੋਈ ਹੋ ਹੀ ਨਹੀਂ ਸਕਦਾ ਜਿਹੜਾ ਤੁਹਾਡਾ ਏਡੇ ਨਜ਼ਦੀਕ ਦਾ ਰਿਸ਼ਤਾ ਹੋਵੇ। ਉਹ ਦੁੱਖ ਜਾਂ ਤੇ ਫਿਰ ਤੁਹਾਨੂੰ ਤੋੜ ਜਾਂਦਾ ਤੇ ਜਾਂ ਉਸ ਦੁੱਖ ਤੋਂ ਬਾਅਦ ਤੁਸੀਂ ਨਿਖਰ ਜਾਂਦੇ ਹੋ, ਤੁਸੀਂ ਆਪਣੇ ਆਪ ਤੇ ਕੰਮ ਕਰਦੇ ਹੋ, ਤੁਸੀਂ ਆਪਣੇ ਆਪ ਨੂੰ, ਆਪਣੇ ਆਲੇ ਦੁਆਲੇ ਦੇ ਨਿਜ਼ਾਮ ਨੂੰ, ਕੁਦਰਤ ਨੂੰ, ਪਰਮਾਤਮਾ ਨੂੰ ਜਾਣਨ ਦੀ ਕੋਸ਼ਿਸ਼ ਕਰਦੇ ਹੋ ਤੇ ਉਹ ਤੁਹਾਨੂੰ ਇੱਕ ਨਵਾਂ ਰਸਤਾ ਤੇ ਜ਼ਿੰਦਗੀ ਜਿਉਣ ਦੀ ਇੱਕ ਨਵਾਂ ਪਰਪਸ ਦੇ ਦਿੰਦਾ ਹੈ। ਅਗਰ ਤੁਸੀਂ ਦੁਖੀ ਹੋ ਤੇ ਤੁਸੀਂ ਉਸ ਦੁੱਖ ਦੇ ਨਾਲ ਜਿਉਣਾ ਹੈ ਹਰ ਰੋਜ਼ ਔਰ ਆਪਣੇ ਬਾਕੀ ਦੇ ਦਿਨ ਗਿਣਨੇ ਨੇ ਕਿ ਕਿੰਨੇ ਕੁ ਦਿਨ ਰਹਿ ਗਏ ਨੇ, ਜਾਂ ਫਿਰ ਉਸ ਦੁੱਖ ਦੇ ਵਿੱਚ ਐਸਾ ਨਿਖਰਨਾ ਹੈ ਕਿ ਇੱਕ ਦਿਨ ਜਿਹੜਾ ਬੰਦਾ ਤੁਹਾਨੂੰ ਛੱਡ ਕੇ ਗਿਆ, ਉਹ ਖੁਦ ਇਸ ਗੱਲ ਤੇ ਦੁੱਖ ਪੈਦਾ ਕਰੇ ਕਿ ਮੈਂ ਇਸ ਇੰਨੇ ਖੂਬਸੂਰਤ ਪਿਆਰੇ ਬੰਦੇ ਨੂੰ ਛੱਡ ਦਿੱਤਾ ਹੈ। ਸੋ ਚੋਇਸਸ ਤੁਸੀਂ ਬਣਾਉਣੀਆਂ ਨੇ, ਕਿਉਂਕਿ ਉਸ ਤੋਂ ਬਾਅਦ ਪਰਮਾਤਮਾ ਨੇ ਤੇ ਜ਼ਿੰਦਗੀ ਦੇ ਰਸਤੇ ਤੁਹਾਡੇ ਲਈ ਖੋਲ੍ਹੇ ਹੋਏ ਨੇ ਔਰ ਸਿਰਫ ਤੁਹਾਡੇ ਕੋਲ ਇੱਕ ਹੀ ਜ਼ਿੰਦਗੀ ਹੈ। ਬਾਕੀ ਦੇ ਦਿਨ ਰੋ ਕੇ ਗੁਜ਼ਾਰ ਲਓ, ਹੱਸ ਕੇ ਗੁਜ਼ਾਰ ਲਓ, ਜਾਂ ਜੋ ਵੀ ਤੁਹਾਡਾ ਦਿਲ ਕਰਦਾ ਉਹ ਕਰਕੇ ਗੁਜ਼ਾਰ ਲਓ। ਤੁਹਾਨੂੰ ਆਪਣੀ ਚੋਇਸ ਬਣਾਉਣ ਦੇ ਨਾਲ ਜ਼ਿੰਦਗੀ ਦੇ ਨਵੇਂ ਰਸਤੇ ਦਿਖਣੇ ਸ਼ੁਰੂ ਹੋ ਜਾਣਗੇ। ਮੇਰੇ ਤੇ ਯਕੀਨ ਕਰੋ, ਉੱਠੋ ਤੇ ਆਪਣੀ ਜ਼ਿੰਦਗੀ ਨੂੰ ਜਿਊਣਾ ਸ਼ੁਰੂ ਕਰੋ।